ਸਾਡਾ ਕੀ ਹੈ ਮਾਲਕਾ, ਤੇਰੇ ਨਾਲੋਂ ਟੁੱਟ ਕੇ ਮੈਂ ਮੰਜੀ ਤੇ ਨਹੀਂ ਸੌਂਦਾ, ਮੈਂ ਚਿੰਤਾ ਤੇ ਸੌਂਦਾ। ਹਰ ਵੇਲੇ ਚਿੰਤਾ 'ਚ ਡੁੱਬਿਆ ਪਿਆ। ਅੱਜ ਕੱਲ ਐਡਾ ਮਨੁੱਖਾ ਜਨਮ ਸਾਨੂੰ ਮਿਲਿਆ, ਮੈਂ ਕਹਿੰਦਾ ਸੂਰ ਨਹੀਂ ਕਹਿੰਦਾ ਵੀ ਮੈਂ ਆਤਮ ਹੱਤਿਆ ਕਰਨੀ ਹੈ, ਮੈਂ ਗੰਦਗੀ 'ਚ ਬੈਠਾ। ਆਪਾਂ ਤਿਆਰ ਆ ਮਰਨ ਨੂੰ ਅੱਜ। ਜਿਹਨੂੰ ਮਰਜ਼ੀ ਪੁੱਛ ਲਓ ਵੀ ਹਾਲ ਕੀ ਹੈ ਤੇਰਾ, ਬਸ ਜੀ ਦਿਨ ਕੱਟੀ ਕਰਦੇ ਆ, ਟਾਈਮ ਜਿਹਾ ਪਾਸ ਕਰਦੇ ਆ, ਐ ਐ ਐ ਹਾਲ ਹੈ ਸਾਡਾ, ਬੁਰਾ ਹੀ ਹਾਲ ਹੈ ਜੀ, ਟਾਈਮ ਜਿਹਾ ਪਾਸ ਕਰਦੇ ਆ। ਐ ਨਹੀਂ ਸਰੀਰ ਮਿਲਿਆ ਹੋਵੇ ਜਿਹਨੂੰ ਬੰਦਾ ਬਣਾਇਆ ਹੋਵੇ ਰੱਬ ਨੇ, ਉਹ ਐ ਨਹੀਂ ਹੈ। ਤੁਸੀਂ ਗਧੇ ਨੂੰ ਕਹੋ ਵੀ ਚੱਲ ਤੈਨੂੰ ਧੱਕਾ ਮਾਰੀਏ, ਛਾਲ ਮਾਰ ਤੂੰ ਦਰਿਆ 'ਚ, ਉਹ ਕਹਿੰਦਾ ਮੈਂ ਨਹੀਂ ਮਰਨਾ, ਨਜ਼ਾਰੇ ਲੈਨੇ ਆ। ਆਖੋ ਸਤਨਾਮ। ਆਪਾਂ ਹੀ ਔਖੇ ਆ ਇੱਥੇ, ਕਿਹੜਾ ਮਰਨਾ ਕਹਿੰਦਾ, ਆਪਾਂ ਹੀ ਆ। ਲੈ ਸਭ ਤੋਂ ਉੱਪਰ ਬੰਦਾ ਹੈ, ਪਰ ਕਸੂਰ ਸਾਡਾ ਹੈ, ਅਸੀਂ ਗੰਦ ਪਾਇਆ, ਇੱਥੇ ਗੰਦ ਪਿਆ ਹੈ, ਉਹ ਸਿਰਦਰਦੀ ਬਣਿਆ ਪਿਆ ਜੀ। ਸਿਰਦਰਦੀ ਜਦੋਂ ਹੁੰਦੀ ਹੈ ਨਾ ਜੀ, ਜਦੋਂ ਕਈਆਂ ਨੂੰ ਨਾ, ਕਈਆਂ ਦਾ ਸਿਰ ਦਰਦ ਹੁੰਦਾ ਹੈ, ਉਹ ਕੀ ਹੋ ਜਾਂਦਾ ਕਈਆਂ ਦਾ, ਮਾਈਗ੍ਰੇਨ ਨਹੀਂ ਹੁੰਦਾ ਕਈਆਂ ਦਾ, ਮਾਈਗ੍ਰੇਨ ਕਈਆਂ ਬੰਦਿਆਂ ਨੂੰ ਹੁੰਦਾ ਹੈ। ਜਿਹੜਾ ਬੰਦੇ ਨੂੰ ਮਾਈਗ੍ਰੇਨ ਹੁੰਦਾ, ਤਿੰਨ ਤਿੰਨ ਦਿਨ ਸਿਰ ਦੁਖਦਾ, ਤਿੰਨ ਤਿੰਨ ਦਿਨ ਸਿਰ ਦੁਖਦਾ ਜੀ ਕਈਆਂ ਦਾ, ਤੇ ਤਿੰਨ ਤਿੰਨ ਦਿਨ ਦਰਦ ਨਹੀਂ ਬੰਦ ਹੁੰਦਾ। ਉਹ ਫਿਰ ਕਈ ਤੇ ਕੰਧਾਂ 'ਚ ਟੱਕਰਾਂ ਮਾਰਦੇ, ਇੰਨਾ ਭੈੜਾ ਦਰਦ ਉੱਠਦਾ ਮਾਈਗ੍ਰੇਨ, ਤਿੰਨ ਤਿੰਨ ਦਿਨ ਦਰਦ ਨਹੀਂ। ਮੇਰੇ ਵੀ ਹੋਇਆ ਇੱਕ ਵਾਰੀ, ਅਮਰੀਕਾ 'ਚ ਸੀ ਉਦੋਂ, ਮੇਰੇ ਵੀ ਮਾਈਗ੍ਰੇਨ। ਮੈਂ ਕਿਹਾ 3 ਦਿਨ ਹੋ ਗਏ ਸਿਰ ਹੀ ਨਹੀਂ ਹਟਦਾ, ਉਧਰੋਂ ਦੀਵਾਨ ਚੱਲਦੇ ਸੀ ਤੇ ਹਟੇ ਨਾ। ਉਦੋਂ ਪਤਾ ਲੱਗਿਆ ਵੀ ਮਾਈਗ੍ਰੇਨ ਕੀ ਹੁੰਦਾ। ਵੇਖੋ ਸੁਣਿਓ, ਜਦੋਂ ਬੰਦੇ ਨੂੰ ਮਾਈਗ੍ਰੇਨ ਹੋਵੇ ਨਾ, ਧਿਆਨ ਨਾਲ ਹਿਲਾਓ ਨਾ ਧਿਆਨ, ਜਦੋਂ ਮਾਈਗ੍ਰੇਨ ਹੋਵੇ ਫਿਰ ਕੋਈ ਚੀਜ਼ ਚੰਗੀ ਨਹੀਂ ਲੱਗਦੀ। ਸਿਰ ਦਰਦ ਹੁੰਦਾ ਨਾ ਜਦੋਂ, ਭੈੜਾ ਸਿਰ ਦਰਦ ਕਹਿੰਦਾ ਭੈੜਾ, ਫਿਰ ਉਹਨੂੰ ਕਹੋ ਵੇਖ ਨਜ਼ਾਰੇ ਵੇਖ ਸਾ, ਕਹਿੰਦਾ ਪਰੇ ਮਾਰੋ ਯਾਰ, ਦੁਖੀ ਜਾਂ ਸਿਰ ਦੁਖਦਾ। ਜਿਹਨੂੰ ਪਥਰੀ ਦਾ ਦਰਦ ਛਿੜਿਆ ਹੋਵੇ, ਪਿੱਤੇ 'ਚ ਹੋਵੇ ਪਥਰੀ, ਫਿਰ ਵੇਖਿਓ। ਜਿਹਦੀ ਪੂਰੀ ਜਾੜ ਦੁਖਦੀ ਹੋਵੇ ਜਾੜ, ਫਿਰ ਉਹਨੂੰ ਕਹੇ ਵੀ ਵੇਖ 36 ਪ੍ਰਕਾਰ ਦਾ ਭੋਜਨ, ਵੇਖ ਪਹਾੜੀਆਂ, ਵੇਖ ਬਰਫਾਂ ਪੈਂਦੀਆਂ, ਕਹਿੰਦਾ ਪਰੇ ਕਰੋ ਯਾਰ, ਦਰਦ ਨੇ ਖਾ ਲਿਆ ਮੈਨੂੰ। ਅਸਲ 'ਚ ਸਾਡੇ ਅੰਦਰ ਪਿਆ ਗੰਦ, ਮਾਫ ਕਰਨਾ ਲਫ਼ਜ਼ ਵਰਤਣੇ ਪੈਂਦੇ ਨੇ, ਸਿੱਧੀ ਜਿਹੀ ਭਾਸ਼ਾ ਆਪਣੀ। ਸਾਡੇ ਅੰਦਰ ਜਿਹੜਾ ਇੱਥੇ ਪਈ ਨਾ ਗੰਦਗੀ, ਇਹ ਸਿਰਦਰਦੀ ਬਣੀ ਪਈ ਹੈ, ਇਹਨੇ ਤੈਨੂੰ ਜ਼ਿੰਦਗੀ ਦਾ ਸਵਾਦ ਹੀ ਕਿਰਕਰਾ ਕੀਤਾ। ਸਵਾਦ ਜਿਹੜੀ ਜ਼ਿੰਦਗੀ ਦਾ ਕਿਰਕਰਾ ਹੋਇਆ ਪਿਆ ਨਾ ਸਾਡਾ, ਇਹ ਸਿਰਦਰਦੀ ਕਰਕੇ ਇੱਥੇ ਪਈ ਹੈ ਮੈਲ। ਸੁਣਿਆ ਮਾੜਾ, ਵੇਖਿਆ ਮਾੜਾ, ਬੋਲਿਆ ਮਾੜਾ, ਅੰਦਰ ਵਿਚਾਰ ਵੀ ਮਾੜੇ। ਕਿਉਂ ਜੀ? ਸੁਣਿਓ, ਮਨ ਅੱਖਾਂ ਨਾਲ ਵੀ ਖੁਰਾਕ ਖਾਂਦਾ ਹੈ, ਮਨ ਕੰਨਾਂ ਨਾਲ ਵੀ ਖੁਰਾਕ ਖਾਂਦਾ ਹੈ।